ਟੀਮ ਹੈ ਜਿਹਦੀ ਡਿਊਟੀ ਲੱਗੀ ਹੋਈ ਹੈ, ਆ ਜਿਹੜੇ ਸਾਡੇ ਭਰਾ ਸਾਡੇ ਤੋਂ ਵੱਖਰੇ ਹੋਏ ਆ, ਵੀ ਤੁਸੀਂ ਅਕਾਲੀ ਦਲ ਨੂੰ ਘੇਰ ਕੇ ਤੇ ਉੱਥੇ ਲੈ ਕੇ ਜਾਣਾ ਅਕਾਲ ਤਖਤ ਵਾਲੇ ਪਾਸੇ, ਵੀ ਇਹਨਾਂ ਨੂੰ ਉੱਥੇ ਲਿਆਓ, ਵੀ ਭਰਤੀ ਇੱਥੋਂ ਕਰੋ, ਭਰਤੀ ਇੱਥੋਂ ਕਰੋ। ਦੂਜਾ ਉਹਨਾਂ ਨੇ ਸਿਖਾਇਆ ਵੀ ਫਿਰ ਸ਼ਿਕਾਇਤ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਭਜਾਉਣੀ ਹੈ, ਉੱਥੇ ਫਿਰ ਬੀਜੇਪੀ ਆਏਗੀ ਤੁਹਾਡੀ ਮਦਦ ਵਾਸਤੇ, ਉਹ ਦਿੱਲੀ ਬੈਠੇ ਤੁਹਾਡੀ ਫਟਾਫਟ ਮਦਦ ਕਰਾਂਗੇ। ਤੇ ਨਾਲ ਇੱਕ ਟੀਮ ਬਿਠਾਈ ਹੈ ਵੀ ਜੇ ਅਕਾਲ ਤਖਤ ਵਾਲੇ ਪਾਸੇ ਨਾ ਜਾਣ, ਇਹ ਲੀਗਲ ਗੱਲ ਕਰਨ, ਸੰਵਿਧਾਨਕ ਗੱਲ ਕਰਨ, ਤੇ ਤੁਸੀਂ ਕਾਵਾਂ ਰੌਲੀ ਪਾ ਦੇਣੀ ਵੀ ਅਕਾਲ ਤਖਤ ਤੋਂ ਭੱਜ ਗਏ, ਅਕਾਲ ਤਖਤ ਤੋਂ ਭੱਜ ਗਏ, ਅਕਾਲ ਤਖਤ ਤੋਂ ਭੱਜ ਗਏ, ਵੀ ਕਿਤੇ ਜਜ਼ਬਾਤੀ ਹੋ ਕੇ ਤੇ ਇਹ ਗਲਤੀ ਕਰ ਲੈਣ ਤੇ ਇਹਨਾਂ ਦੀ ਪਾਰਟੀ ਦੀ ਮਾਨਤਾ ਜਿਹੜੀ ਆ ਉਹ ਖਤਮ ਹੋ ਜੇ। ਤੇ ਆਹ ਰੰਧਾਵਾ ਸਾਹਿਬ ਵਰਗਿਆਂ ਦੀ ਡਿਊਟੀ ਲੱਗੀ ਹੈ ਕਿ ਜਦੋਂ ਉੱਤੇ ਹੁਣ ਜਾਂਦੇ ਆ ਬੀਜੇਪੀ ਵਾਲੇ, ਕਹਿੰਦੇ ਯਾਰ ਕੋਈ ਸ਼ਿਕਾਇਤ ਤਾਂ ਹੋਵੇ ਨਾ, ਵੀ ਪਾਰਟੀ ਦੀ ਤਾਂ ਕੋਈ ਸ਼ਿਕਾਇਤ ਹੀ ਹੈ ਨਹੀਂ, ਪਾਰਟੀ ਦੇ ਕਿਸੇ ਵਰਕਰ ਦੀ ਸ਼ਿਕਾਇਤ ਹੈ ਨਹੀਂ, ਵੀ ਕੋਈ ਸ਼ਿਕਾਇਤੀ ਤਾਂ ਖੜਾ ਕਰੋ, ਝੂਠਾ ਸੱਚਾ। ਤੇ ਉੱਥੇ ਫਿਰ ਸੋਨੀਆ ਗਾਂਧੀ, ਖੜਗੇ ਸਾਹਿਬ, ਰਾਹੁਲ ਗਾਂਧੀ, ਇਹ ਫਿਰ ਰੰਧਾਵਾ ਸਾਹਿਬ ਦੀ ਡਿਊਟੀ ਲੱਗੀ ਵੀ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖੋ ਵੀ ਇਹ ਦੇਖੋ ਜੀ ਵੀ ਇਹ ਜਿਹੜੇ ਆ ਇਹ ਗਲਤ ਕੰਮ ਕਰਦੇ ਪਏ ਆ, ਇਹ ਧਰਮ ਦੇ ਨਾਲ ਜੋੜ ਕੇ ਪਾਰਟੀ ਨੂੰ ਚਲਾਉਣਾ ਪੈਂਦੇ। ਇਸੇ ਕਰਕੇ ਮੈਂ ਕਿਹਾ ਸੀ, ਅੱਜ ਮੈਂ ਸਾਰੇ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਰੋਜ਼ ਇਸ ਗੱਲ ਦੇ ਉੱਤੇ ਰੌਲਾ ਪਾਉਂਦੇ ਹੁੰਦੇ ਸੀ ਤੇ ਮੈਂ ਕਹਿੰਦਾ ਸੀ ਕਿ ਸੰਵਿਧਾਨ ਪੜ੍ਹ ਲਓ, ਕਾਨੂੰਨ ਪੜ੍ਹ ਲਓ, ਅੱਜ ਕੋਈ ਵੀ ਪਾਰਟੀ ਧਰਮ ਤੋਂ ਡਾਇਰੈਕਸ਼ਨ ਲੈ ਕੇ ਚੱਲੇਗੀ ਤੇ ਉਹਦੀ ਮਾਨਤਾ ਰੱਦ ਹੋ ਜਾਂਦੀ ਹੈ। ਆ ਆ ਆ ਹੁੰਦਾ ਨਤੀਜਾ ਉਹਦਾ ਜਿਹੜਾ ਇਹ ਕਰਨ ਲੱਗੇ ਆ। ਹੁਣ ਸ਼ਿਕਾਇਤ ਆ ਜਾ ਕੇ ਕਿੰਨੀ ਕੁ ਰਹਿ ਗਈ ਵੀ ਇਹ ਜਿਹੜਾ ਹੈਗਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਕਿਉਂ ਕਰਨ ਲੱਗੇ ਆ? ਔਰ ਇੱਥੇ ਫਿਰ ਦੇਖੋ ਮਿਲੀ ਭੁਗਤ, ਮਿਲੀ ਭੁਗਤ ਕਿੰਨੀ ਹੈ, ਸਾਰਿਆਂ ਦੀ ਸਾਂਝ ਭਿਆਲੀ ਦੇਖੋ। ਬੀਜੇਪੀ ਨਾਲ ਤਾਂ ਹੈਗੀ ਸੀ, ਸਾਨੂੰ ਪਤਾ ਸੀ, ਪਰ ਇਹ ਨਾਲ ਕਾਂਗਰਸ ਨਾਲ ਇੰਨੀ ਗੂੜ੍ਹੀ ਸਾਂਝ ਭਿਆਲੀ, ਇਹ ਸਾਨੂੰ ਵੀ ਨਵੀਂ ਗੱਲ ਪਤਾ ਲੱਗੀ। ਆ ਪਹਿਲਾਂ ਜਾਂਦੇ ਆ, ਆ ਸਾਡੇ ਭਰਾ ਸਾਡੇ ਇਹ ਧਾਮੀ ਸਾਹਿਬ ਨੂੰ ਚਿੱਠੀਆਂ ਲਿਖ ਕੇ ਦੇ ਕੇ ਆਉਂਦੇ ਆ ਕਿ ਤੁਸੀਂ ਜਾਓ ਤੇ ਤੁਸੀਂ ਕਹੋ ਜੀ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦੇਣਾ ਬਿਲਕੁਲ ਇਹਨਾਂ ਨੂੰ। ਤੇ ਸਾਨੂੰ ਪਹਿਲਾਂ 2 ਦਿਨ ਪਹਿਲਾਂ ਰੌਲਾ ਪਾ ਲੈਣਗੇ ਵੀ ਹੁਣ ਦੇਖਦੇ ਆ ਵੀ ਤੇਜਾ ਸਿੰਘ ਸਮੁੰਦਰੀ ਹਾਲ ਚ ਐਤਕੀਂ ਮੀਟਿੰਗ ਕਰਦੇ ਕਿ ਨਹੀਂ। ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਨੇਜਮੈਂਟ ਦਾ ਆਪਣਾ ਦਫ਼ਤਰ ਹੈ, ਉੱਥੇ ਕੋਈ ਗੁਰਦੁਆਰਾ ਨਹੀਂ ਹੈ। ਆਪਾਂ ਸਾਰੇ ਦਰਬਾਰ ਸਾਹਿਬ ਜਾਂਦੇ ਆ, ਜਿਹੜਾ ਖੱਬੇ ਪਾਸੇ ਆ ਸੜਕ ਦੇ, ਜਿੱਥੇ ਗੱਡੀਆਂ ਵੀ ਖੜਦੀਆਂ, ਜਿੱਥੇ ਸਾਰੀ ਜਨਤਾ ਜੁੱਤੀਆਂ ਪਾ ਕੇ ਤੁਰੀ ਫਿਰਦੀ ਹੁੰਦੀ, ਜਿੱਥੇ ਸਿਕਿਉਰਿਟੀ ਵੀ ਖੜੀ ਹੁੰਦੀ, ਉਹ ਸਾਰਾ ਏਰੀਆ ਜਿਹੜਾ ਖੱਬੇ ਪਾਸੇ ਦਫ਼ਤਰ ਨੇ, ਉਹ ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕੀ ਦਫ਼ਤਰ ਆ। ਉੱਥੇ ਅਕਸਰ ਮੀਟਿੰਗਾਂ ਹੁੰਦੀਆਂ ਸਾਰੀਆਂ, ਸ਼੍ਰੋਮਣੀ ਕਮੇਟੀ ਦਾ ਇਜਲਾਸ ਵੀ ਉੱਥੇ ਹੁੰਦਾ। ਸਿਰਫ ਇਜਲਾਸ ਦੇ ਟਾਈਮ ਤੇ ਉਹ ਗੁਰੂ ਮਹਾਰਾਜ ਦਾ ਪ੍ਰਕਾਸ਼ ਥੋੜੀ ਦੇਰ ਵਾਸਤੇ ਲੈ ਕੇ ਜਾਂਦੇ, ਅਦਰਵਾਈਜ਼ ਉਧਰ ਕਿਤੇ ਵੀ ਮਹਾਰਾਜ ਦਾ ਪ੍ਰਕਾਸ਼ ਰੂਟੀਨ ਦੇ ਵਿੱਚ ਨਹੀਂ ਹੁੰਦਾ।
ਜਿਹੜਾ ਸਾਹਮਣੇ ਦਰਬਾਰ ਸਾਹਿਬ ਵਾਲਾ ਪਾਸਾ, ਸੜਕ ਤੇ ਦੂਜਾ ਪਾਸਾ, ਉਸ ਪਾਸੇ ਨੂੰ ਜਿਹੜੀ ਹੈਗੀ ਆ ਬਾਕੀ ਧਾਰਮਿਕ ਸਾਹਮਣੇ ਮੰਜੀ ਸਾਹਿਬ ਆ, ਅਸੀਂ ਮੰਜੀ ਸਾਹਿਬ ਦੀਵਾਨ ਹਾਲ ਵੀ ਮੰਗ ਸਕਦੇ ਸੀ। ਉਹ ਜ਼ਿਆਦਾ ਖੁੱਲ੍ਹਾ ਹੈ ਤੇ ਜ਼ਿਆਦਾ ਅੱਛਾ ਬਣਿਆ ਹੋਇਆ, ਪਰ ਕਿਉਂਕਿ ਉਹ ਧਾਰਮਿਕ ਜਗ੍ਹਾ ਹੈਗੀ, ਇਤਿਹਾਸਕ ਜਗ੍ਹਾ ਹੈਗੀ ਹੈ, ਉੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਗੁਰਬਾਣੀ ਦਾ ਪ੍ਰਚਾਰ ਹੁੰਦਾ, ਇਸ ਕਰਕੇ ਉਸ ਪਾਸੇ ਪੋਲੀਟੀਕਲ ਮੀਟਿੰਗ ਅਸੀਂ ਜਿਹੜੀ ਹੈ ਕਦੀ ਨਹੀਂ ਰੱਖਦੇ। ਤੇ ਤੇਜਾ ਸਿੰਘ ਸਮੁੰਦਰੀ ਹਾਲ ਛੋਟਾ ਹੈ, ਉੱਪਰ ਚੜ੍ਹਨਾ ਪੈਂਦਾ, ਪਰ ਕਿਉਂਕਿ ਉਹ ਮੈਨੇਜਮੈਂਟ ਦਾ ਦਫ਼ਤਰ ਹੈ, ਐਡਮਿਨਿਸਟ੍ਰੇਟਿਵ ਬਲਾਕ ਹੈ, ਇਸ ਕਰਕੇ ਮੀਟਿੰਗ ਉੱਥੇ ਕਰਦੇ। ਤੇ ਫਿਰ ਵੀ ਇਹਨਾਂ ਦੀ ਸਾਂਝ ਦੇਖੋ ਵੀ ਆਹ ਦੇਖੋ, ਉਦਣ ਸਾਰੇ ਪਹਿਲਾਂ ਮੀਟਿੰਗ ਕਰਕੇ ਤੇ ਇਹਨਾਂ ਨੇ ਰੌਲਾ ਪਾਇਆ ਵੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਨਹੀਂ ਹੋਣ ਦੇਣੀ ਇਹਨਾਂ ਦੀ, ਇਹ ਰੋਕੋ ਕਿਸੇ ਤਰੀਕੇ। ਤੇ ਦੂਜਾ ਆਹ ਕੱਲ੍ਹ ਲਿਖ ਕੇ ਦੇ ਕੇ ਆਏ, ਤੇ ਅਸੀਂ ਇਹਨਾਂ ਨਾਲੋਂ ਸਿਆਣੇ ਆ, ਅਸੀਂ ਪਹਿਲਾਂ ਹੀ ਲਿਖਤੀ ਦੇ ਦਿੱਤਾ ਸੀ। ਜਿੱਦਣ ਵਰਕਿੰਗ ਕਮੇਟੀ ਦਾ ਫੈਸਲਾ ਕੀਤਾ, ਨਾਲ ਦੀ ਨਾਲ ਚਿੱਠੀ ਲਿਖੀ ਸੀ। ਅਸੀਂ ਸ਼੍ਰੋਮਣੀ ਕਮੇਟੀ ਕੋਲੋਂ ਇਜਾਜ਼ਤ ਉਦੋਂ ਹੀ ਲੈ ਲਈ ਸੀ, ਕਿਉਂਕਿ ਅਸੀਂ ਲਿਖਤੀ ਇਜਾਜ਼ਤ ਲੈ ਕੇ ਹਮੇਸ਼ਾ ਕਰਦੇ ਹੁੰਦੇ। ਇਹ ਰਵਾਇਤੀ ਤੌਰ ਦੇ ਉੱਤੇ ਸ਼ੁਰੂ ਤੋਂ ਲੈ ਕੇ ਜਿਹੜਾ ਇਜਲਾਸ ਹੈ ਉਹ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੁੰਦਾ, ਉਹ ਰਵਾਇਤ ਅਸੀਂ ਕਾਇਮ ਰੱਖੀ ਹੋਈ। ਇਹ ਨਹੀਂ ਕਿ ਅਸੀਂ ਕੋਈ ਉਹਨਾਂ ਦੇ ਕੋਈ ਸਾਧਨ ਹੋਰ ਵਰਤਦੇ ਆ ਜਾਂ ਕੁਛ ਕਰਦੇ ਆ, ਸਿਰਫ ਸਾਦਾ ਇੱਕ ਹਾਲ ਹੈ, ਜਿਸ ਤਰ੍ਹਾਂ ਇਹ ਹਾਲ ਹੈ, ਤੇ ਉੱਥੇ ਮੀਟਿੰਗ ਹੁੰਦੀ ਹੈ, ਸਾਡੀ ਪ੍ਰਧਾਨ ਦੀ ਚੋਣ ਹੁੰਦੀ ਹੈ, ਬਾਕੀ ਗਤੀਵਿਧੀਆਂ ਸਾਰਾ ਸਾਲ ਅਸੀਂ ਆਪਣੇ ਪਾਰਟੀ ਦਫ਼ਤਰ ਤੋਂ ਚੱਲਦੇ। ਪਰ ਮਿਲੀ ਭੁਗਤ ਕਿੰਨੀ ਹੈ ਕਿ ਇੱਕ ਪਾਸੇ ਉੱਥੇ ਜਾ ਕੇ ਸ਼ਿਕਾਇਤਾਂ ਕਰਨ ਵਾਲੇ ਕੌਣ ਨੇ? ਆ ਜਿਹੜੇ ਭਰਾ ਸਾਡੇ ਤੋਂ ਬਾਗੀ ਹੋਏ ਸੀ, ਤੇ ਪਿੱਛੇ ਜਿਹੜਾ ਜਾ ਕੇ ਤੇ ਸ਼ਿਕਾਇਤਾਂ ਕਰਨ ਵਾਲਾ ਕੌਣ ਆ? ਉਹ ਰੰਧਾਵਾ ਸਾਹਿਬ। ਇੱਕ ਪਾਸੇ ਬੀਜੇਪੀ ਨਾਲ ਸਾਂਝ, ਇੱਕ ਪਾਸੇ ਕਾਂਗਰਸ ਨਾਲ ਖੁੱਲ੍ਹੀ ਖੇਡ, ਤੇ ਉਧਰੋਂ ਭਗਵੰਤ ਮਾਨ ਦੀ ਜਾ ਕੇ ਵਿਧਾਨ ਸਭਾ ਦੇ ਵਿੱਚ ਇਯਾਲੀ ਸਾਹਿਬ ਖੜ੍ਹੇ ਹੋ ਜਾਂਦੇ ਆ ਤੇ ਕੀ ਕਹਿੰਦੇ ਆ ਕਿ ਜੀ ਅਕਾਲ ਤਖਤ ਦਾ ਵਿਧੀ ਵਿਧਾਨ ਇੱਥੇ ਬਣਨਾ ਚਾਹੀਦਾ। ਤੁਸੀਂ ਦੇਖੋ, ਤਾਰਾਂ ਜੋੜ ਕੇ ਦੇਖੋ ਸਾਰੇ ਪਾਸੇ ਦੀਆਂ ਵੀ ਕਿੱਥੇ ਕਿੱਥੇ ਅਕਾਲੀ ਦਲ ਨੂੰ ਮਰਵਾਉਣ ਵਾਸਤੇ, ਖਤਮ ਕਰਨ ਵਾਸਤੇ ਕੋਈ ਕਿਸੇ ਨੂੰ ਵੀ ਸੰਗ ਨਹੀਂ। ਇੱਕ ਕਾਂਗਰਸ ਵੱਲ ਤੁਰਦੇ ਆ, ਇੱਕ ਪਾਸੇ ਬੀਜੇਪੀ ਵੱਲ ਤੁਰਦੇ ਆ, ਉਧਰ ਵਿਧਾਨ ਸਭਾ ਦੇ ਵਿੱਚ ਜਾ ਕੇ ਤੇ ਅਕਾਲ ਤਖਤ ਦਾ ਵਿਧੀ ਵਿਧਾਨ ਬਣਾਉਣ ਵਾਸਤੇ ਉੱਥੇ ਉੱਠ ਕੇ ਵਿਧਾਨ ਸਭਾ ਦੇ ਵਿੱਚ ਆਪਣੇ ਮਤੇ ਪੇਸ਼ ਕਰਦੇ ਆ। ਤੇ ਹੁਣ ਪਰਦਾ ਕਿਹੜੀ ਗੱਲ ਦਾ ਰਹਿ ਗਿਆ? ਕੋਈ ਗੱਲ ਇਹੋ ਜਿਹੀ ਰਹਿ ਗਈ? ਤੇ ਪਹਿਲਾਂ ਇਹੀ ਕੰਮ ਕੀਤਾ ਕਿ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸ਼ਿਕਾਇਤ ਦਿੱਤੀ ਅਕਾਲੀ ਲੀਡਰਾਂ ਦੀ, ਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਝੋਲੀ ਪਾ ਲਿਆ, ਸਾਰਾ ਕੁਝ ਝੋਲੀ ਪਾ ਲਿਆ, ਤੁਹਾਡੇ ਸਾਹਮਣੇ ਆ, ਕਿਸੇ ਗੱਲ ਤੇ ਬਹਿਸ ਨਹੀਂ ਦਿੱਤੀ, ਕੋਈ ਤਰਕ ਨਹੀਂ ਦਿੱਤਾ, ਕੋਈ ਦਲੀਲ ਨਹੀਂ ਦਿੱਤੀ। ਤੇ ਉਦੋਂ ਰੰਧਾਵਾ ਸਾਹਿਬ ਨੇ ਆ 13 ਤਰੀਕ ਨੂੰ ਚਿੱਠੀ ਲਿਖੀ ਸੀ ਜਿਹੜੀ ਹੈ ਉਦੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲ ਕਰ ਲਏ ਆ ਤੇ ਹੁਣ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ। ਬਰਗਾੜੀ ਦਾ, ਕੋਟਕਪੂਰਾ ਫਾਇਰਿੰਗ ਦਾ, ਸਾਰੇ ਗੁਨਾਹ ਕਹਿੰਦੇ ਕਬੂਲ ਕਰ ਲਏ। ਆਹ ਚਿੱਠੀ ਰੰਧਾਵਾ ਸਾਹਿਬ ਦੀ 13 ਜਨਵਰੀ ਦੀ ਹੈ। ਇੱਕ ਧਿਰ ਦੀ ਡਿਊਟੀ ਲੱਗੀ ਹੈ ਕਿ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਓ। ਮੈਂ ਤਾਂ ਵਾਰ-ਵਾਰ ਰਿਪੀਟ ਕਰ ਰਿਹਾ ਵੀ ਗੇਮ ਖੇਡੀ ਕਿੱਦਾਂ ਦੇ ਰਹੀ ਹੈ, ਪਾਸ ਕਿੱਦਾਂ ਦੇ ਰਹੀ ਹੈ ਇੱਕ ਦੂਜੇ ਨੂੰ, ਕਿ ਜੇ ਉੱਥੇ ਅਸੀਂ ਗੁਨਾਹ ਕਬੂਲ ਕਰ ਲਏ, ਗੁਰੂ ਦੇ ਦਰ ਤੇ ਜਾ ਕੇ ਸੀਸ ਨਿਵਾ ਲਿਆ, ਤੇ ਦੂਜਾ ਫਟਾਫਟ ਜਾ ਕੇ ਤੇ ਉਹਨੇ ਉਸੇ ਵੇਲੇ ਸ਼ਿਕਾਇਤ ਕਰ ਦਿੱਤੀ ਕਿ ਸੁਖਬੀਰ ਬਾਦਲ ਤੇ ਮੁੱਖ ਮੰਤਰੀ ਨੂੰ ਲਿਖਿਆ ਕਿ ਕਿੰਨੀ ਲੇਟ ਹੋ ਗਿਆ, ਕਿ ਕਿੰਨੇ ਦਿਨ ਹੋ ਗਏ ਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲਿਆ, ਤੁਸੀਂ ਕੇਸ ਕਿਉਂ ਨਹੀਂ ਦਰਜ ਕੀਤਾ? ਇਸ ਕਰਕੇ ਅਕਾਲ ਤਖਤ ਨੂੰ ਇਦਾਂ ਵਰਤਣਾ ਚਾਹੁੰਦੇ ਹੋ? ਆਹ ਅਕਾਲ ਤਖਤ ਦਾ ਹੁਕਮਨਾਮਾ ਪੜ੍ਹ ਲਓ। ਰੰਧਾਵਾ ਸਾਹਿਬ, ਤੁਹਾਡੇ ਵਾਸਤੇ ਮੈਂ ਉਦੋਂ ਮਾਘੀ ਦੀ ਸਟੇਜ ਤੇ ਵੀ ਪੜ੍ਹਿਆ ਸੀ, ਅੱਜ ਫੇਰ ਪੜ੍ਹ ਦੇਣਾ। ਇਹ ਆਦੇਸ਼ ਹੈ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਜੀ, ਜਿਹੜੇ ਵੇਦਾਂਤੀ ਸਾਹਿਬ ਸੀ, ਉਹਨਾਂ ਨੇ ਲਿਖਿਆ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਕੀਤੇ ਗਏ ਨਿਰਦੇਸ਼ਾਂ ਨੂੰ ਅਦਾਲਤਾਂ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਸਮੂਹ ਸਿੱਖ ਸੰਗਤਾਂ ਨੂੰ ਵਿਦਿਤ ਕੀਤਾ ਜਾਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਭੇਜੇ ਗਏ ਪੱਤਰਾਂ ਨਿਰਦੇਸ਼ਾਂ ਨੂੰ ਅਦਾਲਤਾਂ ਵਿੱਚ ਪੇਸ਼ ਨਾ ਕੀਤਾ ਜਾਵੇ।
ਇਹ ਅਕਾਲ ਤਖਤ ਸਾਹਿਬ ਦੇ
ਤੇ ਫਿਰ ਰੰਧਾਵਾ ਸਾਹਿਬ, ਅਕਾਲ ਤਖਤ ਦੇ ਭਗੌੜੇ ਤੇ ਤੁਸੀਂ ਹੋ।
ਜਥੇਦਾਰ ਸੀ ਉਸ ਵੇਲੇ।
ਜੇ ਅਕਾਲ ਤਖਤ ਤੇ ਹਮਲਾ ਹੋਵੇ, ਜੇ ਦਰਬਾਰ ਸਾਹਿਬ ਤੇ ਹਮਲਾ ਹੋਵੇ, ਤੇ ਤੁਹਾਡੇ ਪਿਤਾ ਜੀ ਸਵਾਗਤ ਕਰਨ, ਲੱਡੂ ਵੰਡਣ। ਤੇ ਜੇ ਅਕਾਲ ਤਖਤ ਦਾ ਆਦੇਸ਼ ਹੋਵੇ ਤੇ ਤੁਸੀਂ ਲਿਖਤੀ ਚਿੱਠੀ ਲਿਖ ਕੇ ਤੇ ਉਹਦਾ ਤੁਸੀਂ ਜਿਹੜਾ ਐਕਸ਼ਨ ਮੰਗੋ, ਹੁਕਮਨਾਮੇ ਦੀ ਫੇਰ ਉਲੰਘਣਾ ਕਰੋ। ਤੇ ਹੁਣ ਦੱਸੋ ਫਿਰ ਸੱਚਾ ਕਿਹੜਾ ਤੇ ਝੂਠਾ ਕਿਹੜਾ, ਤੇ ਕਿੰਨਾ ਕੁ ਤੁਹਾਡੇ ਮਨ ਦੇ ਵਿੱਚ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਸਨਮਾਨ ਹੈ। ਇਹ ਅੱਜ ਇਸ ਗੱਲ ਦੇ ਨਾਲ ਮੈਂ ਤਾਂ ਧੰਨਵਾਦ ਕਰਦਾ ਅਕਾਲ ਪੁਰਖ ਦਾ। ਮੈਂ ਪਹਿਲਾਂ ਵੀ ਗੁਰਬਾਣੀ ਦੀ ਤੁਕ ਉਦੋਂ ਵੀ ਪ੍ਰੈਸ ਕਾਨਫਰੰਸ ਜਦੋਂ ਸ਼ੁਰੂਆਤ ਹੋਈ ਸੀ ਗੱਲ ਕਹੀ ਸੀ ਕਿ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ।
ਓੜਕ ਸੱਚ।
ਅੱਜ ਤੁਹਾਡੇ ਸਾਹਮਣੇ ਹੈ ਕਿ ਸਾਰੇ ਪਰਦੇ ਖੁੱਲ੍ਹ ਗਏ ਕਿ ਕੌਣ-ਕੌਣ ਇਸ ਸਾਜ਼ਿਸ਼ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਾਰਨ ਵਾਸਤੇ ਲੱਗੇ ਸੀ ਵੀ ਕਿਸੇ ਤਰੀਕੇ। ਇਹ ਹੈ ਸ਼੍ਰੋਮਣੀ ਅਕਾਲੀ ਦਲ ਦਾ ਡਰ, ਔਰ ਇਹੀ ਮੈਂ ਸਮਝਦਾ ਸਾਡੀ ਅਸਲੀ ਸ਼ਕਤੀ ਹੈ, ਇਹੀ ਸਾਡੇ ਵਰਕਰ ਦੀ ਹਿੰਮਤ ਹੈ, ਇਹੀ ਸੰਗਤ ਦਾ ਸਾਡੇ ਨਾਲ ਪਿਆਰ ਹੈ। ਗੁਰੂ ਮਹਾਰਾਜ ਸਾਡੇ ਸਿਰ ਤੇ ਹੱਥ ਰੱਖਣ। ਇਹ ਤੁਹਾਡੇ ਵਰਗਿਆਂ ਤੋਂ ਭਾਵੇਂ ਸਾਰੇ ਰਲ ਜਾਣ, ਸ਼੍ਰੋਮਣੀ ਅਕਾਲੀ ਦਲ ਮਰਦਾ ਨਹੀਂ ਹੈ, ਕਿਉਂਕਿ ਇਹਦਾ ਕੁਰਬਾਨੀਆਂ ਭਰਿਆ, ਸ਼ਹਾਦਤਾਂ ਭਰਿਆ ਇਤਿਹਾਸ ਹੈ। ਇਹ ਹੁਣ ਜੋ ਕੋਈ ਤੁਸੀਂ ਕਰਨਾ ਸੀ ਸਾਰਿਆਂ ਨੇ ਕਰ ਲਿਆ। 12 ਨੂੰ ਚੋਣ ਹੋਏਗੀ, 13 ਨੂੰ ਵਿਸਾਖੀ ਦੇ ਉੱਤੇ ਫਿਰ ਨਗਾਰਾ ਵੱਜੇਗਾ ਤਲਵੰਡੀ ਸਾਬੋ ਦੀ ਧਰਤੀ ਦੇ ਉੱਤੇ, ਜਿੱਥੇ ਇਤਿਹਾਸਕ ਕਾਨਫਰੰਸ ਹੈ। ਇਹ ਗੱਲ ਮੈਂ ਰੰਧਾਵਾ ਸਾਹਿਬ ਦੇ ਰਾਹੀਂ ਫਿਰ ਮੈਂ ਸੋਨੀਆ ਗਾਂਧੀ ਨੂੰ, ਖੜਗੇ ਜੀ ਨੂੰ ਤੇ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹੁੰਦਾ ਵੀ ਲੜਨਾ ਤਾਂ ਸਾਹਮਣੇ ਆ ਕੇ ਲੜੋ, ਸ਼੍ਰੋਮਣੀ ਅਕਾਲੀ ਦਲ ਤਿਆਰ।